ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨਪ੍ਰੀਤ ਸਿੰਘ। ਸੋ ਅੱਜ ਦਾ ਜਿਹੜਾ ਵਿਸ਼ਾ ਏ, ਉਹ ਵਿਸ਼ਾ ਏ ਵਿਦਿਆਰਥੀਆਂ ਦੇ ਨਾਲ ਜੁੜਿਆ ਹੋਇਆ ਤੇ ਦੂਸਰਾ ਉਹਨਾਂ ਦੇ ਮਾਤਾ ਪਿਤਾ ਦੇ ਨਾਲ ਜੁੜਿਆ ਹੋਇਆ। ਸੋ ਇਹ ਵੀਡੀਓ ਮੈਂ ਉਮੀਦ ਕਰਾਂਗਾ ਕਿ ਵਿਦਿਆਰਥੀਆਂ ਦੇ ਮਾਤਾ ਪਿਤਾ ਜੇਕਰ ਵੇਖਣ ਤੇ ਇਹਦੇ ਉੱਤੇ, ਇਹਨਾਂ ਗੱਲਾਂ ਦੇ ਉੱਤੇ ਥੋੜ੍ਹਾ ਜਿਹਾ ਧਿਆਨ ਦੇਣ। ਸੋ ਗੱਲ ਕਰਦੇ ਹਾਂ ਕਿ ਅੱਜ ਕੱਲ੍ਹ ਦਾ ਜਿਹੜਾ ਟਾਈਮ ਚੱਲ ਰਿਹਾ ਵਾ, ਸਾਰੇ ਬੰਦੇ ਬੜੇ ਸਟ੍ਰੈਸਫੁਲ ਆ। ਕਿਸੇ ਨੂੰ ਕੋਈ ਕੰਮ ਦੀ ਆ, ਕਿਸੇ ਨੂੰ ਕੋਈ ਚੀਜ਼ ਦੀ ਸਟ੍ਰੈਸ ਆ, ਕਿਸੇ ਨੂੰ ਕਿਸ ਚੀਜ਼ ਦੀ ਸਟ੍ਰੈਸ ਆ। ਪਰ ਜਿਹੜਾ ਮੈਂ ਥੋੜ੍ਹੇ ਟਾਈਮ ਤੋਂ ਦੇਖਿਆ ਵਾ ਕਿ ਜਿਹੜੇ 10ਵੀਂ ਤੇ ਪਲੱਸ 2 ਵਾਲੇ ਜਿਹੜੇ ਬੱਚੇ ਆ, ਉਹ ਸਾਡੇ ਤੋਂ ਵੀ ਜ਼ਿਆਦਾ ਸਟ੍ਰੈਸ ਦੇ ਵਿੱਚ ਆ। ਉਹ ਹਜੇ ਵਿਚਾਰਿਆਂ ਦੀ ਉਮਰ ਵੀ ਕੁਛ ਵੀ ਨਹੀਂ ਆ ਤੇ ਉਹ ਬਹੁਤ ਹਾਈ ਲੈਵਲ ਦੀ ਸਟ੍ਰੈਸ ਦੇ ਵਿੱਚੋਂ ਲੰਘ ਰਹੇ ਆ। ਉਹ ਪਤਾ ਨਹੀਂ ਉਹਨਾਂ ਨੂੰ ਕਾਹਦੀਆਂ ਸਟ੍ਰੈਸਾਂ ਵਾ। ਤੇ ਮੈਂ ਤੇ ਉਹ ਸਾਰੇ ਸਟ੍ਰੈਸ ਦਾ ਜਿਹੜਾ ਵਾ ਨਾ, ਜਿਹੜਾ ਉਹਨਾਂ ਦੇ ਉੱਤੇ ਸਟ੍ਰੈਸ ਆ, ਜਿਹੜਾ ਮੇਰਾ ਪੁਆਇੰਟ ਆਫ View ਆ, ਉਹ ਹੈਗਾ ਵਾ ਸਿਰਫ ਤੇ ਸਿਰਫ ਵੀ ਉਹਨਾਂ ਦੇ ਮਾਂ ਪਿਓ ਜਿਹੜੇ ਉਹਨਾਂ ਦਾ ਪੜ੍ਹਾਈ ਦੇ ਵਿੱਚ ਜਿਹੜਾ ਦਬਾਅ ਕਰਦੇ ਆ, ਉਹਨਾਂ ਦੇ ਉੱਤੇ ਦਬਾਅ ਪਾਉਂਦੇ ਆ ਪੜ੍ਹਾਈ ਦੇ ਕਰਕੇ। ਉਹ ਹੁਣ ਪੁਆਇੰਟ ਟੂ ਪੁਆਇੰਟ ਮੈਂ ਗੱਲ ਕਰਾਂਗਾ। ਸੋ ਹੋ ਸਕਦਾ ਮੈਂ ਗਲਤ ਹੋਵਾਂ ਤੇ ਜਾਂ ਮੇਰੀ ਸੋਚ ਗਲਤ ਹੋਵੇ ਤੇ ਹੋ ਸਕਦਾ ਉਹ ਸਹੀ ਹੋਣ, ਪਰ ਤੁਸੀਂ ਵੀਡੀਓ ਨੂੰ ਜ਼ਰੂਰ ਵੇਖਿਓ, ਐਂਡ ਤੱਕ ਵੇਖਿਓ ਤੇ ਆਪਣੇ ਵਿਚਾਰ ਵੀ ਸਾਂਝੇ ਕਰਿਓ। ਸਭ ਤੋਂ ਪਹਿਲਾਂ ਪਲੱਸ 1 ਪਲੱਸ 2 ਦੇ ਜਿਹੜੇ 10ਵੀਂ ਵਾਲੇ ਬੱਚੇ ਆ, ਉਹ ਇੰਨੇ ਮਤਲਬ ਸਟ੍ਰੈਸਫੁਲ ਚੱਲ ਰਹੇ ਆ। ਪਹਿਲੀ ਗੱਲ ਤੇ ਜਿਹੜੇ ਘਰ ਦੇ ਆ, ਉਹਨਾਂ ਦਾ ਧੱਕੇ ਨਾਲ ਹੀ ਉਹਨਾਂ ਦੀ ਐਡਮਿਸ਼ਨ ਕਰਵਾ ਦਿੰਦੇ ਆ ਕਿ ਬੱਚਾ ਮਤਲਬ ਕੁਛ ਹੋਰ ਕਰਨਾ ਚਾਹੁੰਦਾ ਵਾ ਜਾਂ ਕੁਛ ਵੀ ਕਰਨਾ ਚਾਹੁੰਦਾ, ਉਹਨੂੰ ਪੁੱਛਿਆ ਨਹੀਂ ਜਾਂਦਾ, ਉਹਦੀ ਕਿਤੇ ਨਾ ਕਿਤੇ ਧੱਕੇ ਨਾਲ ਐਡਮਿਸ਼ਨ ਕਰਵਾ ਦਿੰਦੇ। ਦੂਜਾ ਹੈਗਾ ਕਿ ਬੱਚੇ ਦੀ ਰੁਚੀ ਨਹੀਂ ਜਾਣਦੇ, ਘਰ ਦੇ ਬੱਚੇ ਦੀ ਰੁਚੀ ਨਹੀਂ ਜਾਣਦੇ ਕਿ ਬੱਚਾ ਖੇਡਾਂ ਦੇ ਵਿੱਚ ਜਾਣਾ ਚਾਹੁੰਦਾ ਵਾ ਜਾਂ ਬੱਚਾ ਗੀਤ ਸੰਗੀਤ ਦੇ ਵਿੱਚ ਜਾਣਾ ਚਾਹੁੰਦਾ ਜਾਂ ਕੋਈ ਕਲਾਕ੍ਰਿਤੀ ਜਾਂ ਕੋਈ ਹੋਰ ਕੰਮਕਾਰ ਦੇ ਵਿੱਚ ਜਾਣਾ ਚਾਹੁੰਦਾ ਵਾ, ਕਿਸੇ ਹੋਰ ਤਰੀਕੇ ਦੀ ਸਟੱਡੀ ਕਰਨਾ ਚਾਹੁੰਦਾ ਵਾ। ਬੱਚੇ ਦੀ ਰੁਚੀ ਨਹੀਂ ਜਾਣਦੇ, ਰੁਚੀ ਜਾਣੇ ਬਗੈਰ ਹੀ ਉਹਦਾ ਕਿਤੇ ਦਾਖਲਾ ਕਰਾ ਦਿੰਦੇ ਆ। ਮੰਨ ਲਓ ਕੋਈ ਕੁੜੀ ਆ, ਫੋਰ ਐਗਜ਼ਾਮਪਲ ਕੋਈ ਕੁੜੀ ਆ, ਉਹਦਾ ਇੰਟਰਸਟ ਆ ਵਿਚਾਰੀ ਦਾ ਕਿ ਮੈਂ ਫੈਸ਼ਨ ਡਿਜ਼ਾਇਨਿੰਗ ਕਰਨੀ ਆ ਤੇ ਮੈਂ ਸੂਟਾਂ ਦੇ ਉੱਤੇ ਡਿਜ਼ਾਇਨ ਕਰਾਂਗੀ, ਯੇ ਵੋ, ਤੇ ਉਹਨੂੰ MBBS ਦਾ ਕੋਰਸ ਕਰਵਾ ਦਿੰਦੇ ਆ ਜਾਂ ਉਹਨੂੰ ਕਿਸੇ ਹੋਰ ਕਿਸੇ ਨੋਨ ਮੈਡੀਕਲ ਜਾਂ ਮੈਡੀਕਲ ਦੀ ਫੀਲਡ ਦੇ ਵਿੱਚ, ਇੰਜੀਨੀਅਰਿੰਗ ਦੇ ਵਿੱਚ ਵਾੜ ਦਿੰਦੇ ਆ। ਤੇ ਉਹ ਵਿਚਾਰੀ ਕਿੱਦਾਂ ਪੜ੍ਹੇਗੀ ਉਹ ਚੀਜ਼? ਉਹ ਆਪਣੇ ਮਾਇੰਡ ਦੇ ਉੱਤੇ ਉਹ ਚੀਜ਼ ਦੀ ਸਟ੍ਰੈਸ ਵੀ ਲੈ ਕੇ ਜਾ ਰਹੀ ਆ ਕਿ ਉਹਦਾ ਵੱਲ ਧਿਆਨ ਹੀ ਨਹੀਂ ਆ। ਉਹ ਨੈਕਸਟ ਪੁਆਇੰਟ ਇਹ ਆ ਜਾਂਦਾ ਕਿ ਇਹ ਮਾਂ ਪਿਓ ਦੇ ਵਿੱਚ ਨਾ ਦੇਖਾ ਦੇਖੀ ਵਾਲਾ ਕੰਮ ਬੜਾ ਵਾ।
ਦੇਖਾ ਦੇਖੀ ਵਾਲਾ ਕੰਮ ਮਤਲਬ ਕਿੱਦਾਂ ਕਿ ਉਹ ਬੱਚਿਆਂ ਨੂੰ ਇੱਦਾਂ ਪ੍ਰੈਸ਼ਰਾਈਜ਼ ਕਰ ਰਹੇ ਆ ਕਿ ਉਹ ਕਹਿ ਰਹੇ, ਦੇਖ ਫਲਾਣਿਆਂ ਦਾ ਬੱਚਾ, ਦੇਖ ਫਲਾਣਿਆਂ ਦੀ ਕੁੜੀ, ਉਹ ਕੋਰਸ ਕਰ ਰਹੀ ਆ, ਤੂੰ ਵੀ ਤਾਂ ਉਸੇ ਸਕੂਲ 'ਚੋਂ ਪੜ੍ਹਿਆ ਵਾ, ਤੂੰ ਵੀ ਉਹ ਚੀਜ਼ ਕਰ, ਤੈਨੂੰ ਵੀ ਤਾਂ ਇੰਗਲਿਸ਼ ਆਉਂਦੀ ਆ, ਤੈਨੂੰ ਵੀ ਤਾਂ ਉਹ ਆਉਂਦਾ ਵਾ, ਤੈਨੂੰ ਵੀ ਤਾਂ ਮੈਥ ਆਉਂਦਾ ਵਾ, ਤੂੰ ਵੀ ਉਹ ਚੀਜ਼ ਕਰ। ਦੇਖਾ ਦੇਖੀ ਦੇ ਚੱਕਰ ਦੇ ਵਿੱਚ ਉਹ ਉਹਨੂੰ ਕਿਤੇ ਹੋਰ ਦਬਾਅ ਪਾ ਕੇ ਪੜ੍ਹਾਈ ਵਾਸਤੇ ਪ੍ਰੈਸ਼ਰਾਈਜ਼ ਕਰਦੇ ਆ ਅਤੇ ਉਹਨੂੰ ਇਸ ਕਰਕੇ ਬੱਚਾ ਜ਼ਿਆਦਾ ਸਟਰੈਸ ਦੇ ਵਿੱਚ ਆ ਜਾਂਦਾ ਵਾ। ਫਿਰ ਨੈਕਸਟ ਆ ਜਾਂਦਾ ਕਿ ਇੱਕ ਨਾ ਇਹ ਚੀਜ਼ ਪੰਜਾਬ ਦੇ ਵਿੱਚ ਹੋਰ ਵੀ ਕਿਤੇ ਮੈਂ ਬੜੀ ਜ਼ਿਆਦਾ ਵੇਖੀ ਆ ਕਿ ਜਿਹੜੇ ਘਰ ਦੇ ਹੁੰਦੇ ਆ ਨਾ, ਉਹ ਕਿਸੇ ਹੋਰ ਦੇ ਪਿੱਛੇ ਲੱਗ ਕੇ ਵੀ ਬੱਚਿਆਂ ਦੇ ਨਾਲ ਬੜਾ ਧੱਕਾ ਕਰ ਜਾਂਦੇ ਆ। ਇਹ ਮੈਂ ਬੱਚਿਆਂ ਨੂੰ ਵੀ, ਜੇ ਕੋਈ ਦੇਖ ਰਿਹਾ ਹੋਏਗਾ ਵੀਡੀਓ, ਤੇ ਉਹਨਾਂ ਨੂੰ ਕਮੈਂਟ ਦੇ ਵਿੱਚ ਆਪਣਾ ਦੱਸਿਓ ਕਿ ਸਹੀ ਆ ਜਾਂ ਨਹੀਂ, ਆਪਣੀ ਰਾਏ ਦੱਸਿਓ ਕਿ ਮਾਤਾ ਪਿਤਾ ਜਿਹੜੇ ਉਹ ਦੇਖਾ ਦੇਖੀ ਦੇ ਵਿੱਚ ਬੜਾ ਮਤਲਬ ਕਰ ਦਿੰਦੇ ਜਾਂ ਕਿਸੇ ਦੇ ਪਿੱਛੇ ਲੱਗ ਕੇ ਬੜਾ ਕਰ ਦਿੰਦੇ ਆ। ਮੰਨ ਲਓ ਕੋਈ ਬੱਚਾ ਵਾ, ਉਹ ਹੁਣ ਨੋਨ ਮੈਡੀਕਲ ਜਾਂ ਉਹਨੂੰ ਨੋਨ ਮੈਡੀਕਲ ਪੜ੍ਹਨਾ ਵਾ, ਠੀਕ ਆ, ਤੇ ਉਹਦੇ ਇੱਧਰੋਂ ਉੱਧਰੋਂ ਕਿਤੋਂ ਕੋਈ ਕਿਸੇ ਨੇ ਉਹਦੇ ਘਰਦਿਆਂ ਨੂੰ ਕਹਿ ਦਿੱਤਾ ਕਿ ਤੁਹਾਡਾ ਬੱਚਾ ਬਹੁਤ ਵਧੀਆ ਵਾ, ਇੱਦਾਂ ਉੱਦਾਂ, ਉਹਨੂੰ ਫਲਾਣਾ ਉਹ ਚੀਜ਼ ਕਰਵਾਓ, ਠੀਕ ਆ ਜੀ। ਤੇ ਉਹ ਬੱਚੇ ਦੀ ਬਿਲਕੁਲ ਰੁਚੀ ਹੈ ਨਹੀਂ ਆ ਤੇ ਘਰ ਦੇ ਚੁੱਕ ਕੇ ਉਹਦੀ ਐਡਮਿਸ਼ਨ ਉਹਦੇ ਪਿੱਛੇ ਕਰਵਾ ਦਿੰਦੇ ਆ ਤੇ ਉਹ ਕਿਹਦੇ ਉੱਤੇ ਪ੍ਰੈਸ਼ਰ ਆ ਜਾਂਦਾ? ਉਹ ਬੱਚੇ ਦੇ ਉੱਤੇ ਆ ਜਾਂਦਾ। ਨੈਕਸਟ ਆ ਜਾਂਦਾ ਪੁਆਇੰਟ ਫੇਲ ਪਾਸ ਵਾਲਾ। ਪਰਿਵਾਰਕ ਮਾਹੌਲ, ਫੇਲ ਪਾਸ ਵਾਲਾ ਡਰ ਬੱਚੇ ਦੇ ਉੱਤੇ ਇੰਨਾ, ਬੱਚੇ ਨੂੰ ਆਹ ਨਹੀਂ ਕਿਹਾ ਜਾਂਦਾ ਕਿ ਤੂੰ ਪੜ੍ਹ ਤੇ ਤੂੰ ਪੜ੍ਹ ਕੇ ਵਧੀਆ ਸੈਟਲ ਹੋ ਜਾਂ ਕਿਤੇ ਵੀ ਕੁਛ ਆਪਣਾ ਨੌਕਰੀ ਕਰ ਜਾਂ ਜੋ ਵੀ ਕਰਨਾ ਤੂੰ ਕਰ, ਆਪਣਾ ਨੌਲੇਜ ਦੇ ਵਿੱਚ ਵਾਧਾ ਕਰ। ਬੱਚੇ ਦੇ ਉੱਤੇ ਸਿਰਫ ਇੰਨਾ ਪ੍ਰੈਸ਼ਰ ਪਾ ਦਿੱਤਾ ਜਾਂਦਾ ਹੈ ਕਿ ਜੇ ਤੂੰ ਪਾਸ ਹੋ ਗਿਆ, ਪਾਸ ਹੀ ਹੋਣਾ, ਜੇ ਤੂੰ ਫੇਲ ਹੋ ਗਿਆ ਫੇਰ ਦੇਖੀ। ਤੇ ਬੱਚਾ ਉਹ ਚੀਜ਼ ਦੇ ਵੀ ਆਪਣੇ ਮਾਇੰਡ ਦੇ ਉੱਤੇ ਲੈ ਜਾਂਦਾ। ਨੈਕਸਟ ਆ ਜਾਂਦਾ ਨੰਬਰ ਘੱਟ ਆਉਣ ਵਾਲਾ ਦਬਾਅ ਤੇ ਦੂਜਾ ਸਮਾਜ ਦਾ। ਬੱਚੇ ਦੇ ਉੱਤੇ ਇੱਦਾਂ ਬੱਚੇ ਨੂੰ ਕਹੀ ਜਾਣਾ, ਬਾਰ-ਬਾਰ ਕਹੀ ਜਾਣਾ ਕਿ ਜੇ ਤੇਰੇ ਨੰਬਰ ਘੱਟ ਆ ਗਏ ਆ, ਫਲਾਣਾ ਕੀ ਕਹੇਗਾ, ਗਵਾਂਢੀ ਕੀ ਕਹੇਗਾ, ਉਹ ਕੀ ਕਹਿਣਗੇ, ਉਹ ਕੀ ਕਹਿਣਗੇ। ਬੱਚਿਆਂ ਨੂੰ ਆਹ ਚੀਜ਼ਾਂ ਤੋਂ ਦੂਰ ਰੱਖੋ, ਉਹਨਾਂ ਨੂੰ ਸਿਰਫ ਉਹਨਾਂ ਨੂੰ ਨੌਲੇਜ ਗੇਨ ਕਰਨ ਦਿਓ, ਉਹਨਾਂ ਨੂੰ ਸਿੱਖਣ ਦਿਓ, ਸਮਝਣ ਦਿਓ। ਤੇ ਉਹ ਕੋਸ਼ਿਸ਼ ਇਹ ਕਰੋ ਕਿ ਜਿਹੜਾ ਵੀ ਉਹ ਫੀਲਡ ਚੂਜ਼ ਕਰਨਾ ਚਾਹੁੰਦੇ ਆ, ਜੇ ਤੇ ਤੁਹਾਡਾ ਤੁਸੀਂ ਉਹ ਕਰਵਾ ਸਕਦੇ ਹੋ ਤੇ ਜ਼ਰੂਰ ਕਰਵਾਓ, ਨਹੀਂ ਤੇ ਉਹਦੇ ਨਾਲ ਰਲਦਾ ਮਿਲਦਾ ਕੁਛ ਵੀ ਕੁਛ ਹੋਰ ਕੋਰਸ ਵਗੈਰਾ ਉਹ ਕਰਵਾਓ, ਕਿਉਂਕਿ ਜਿੰਨਾ ਚਿਰ ਬੱਚੇ ਦੀ ਰੁਚੀ ਨਹੀਂ ਹੋਏਗੀ, ਓਨਾ ਚਿਰ ਉਹ ਉਹ ਚੀਜ਼ ਨੂੰ ਪੜ੍ਹ ਨਹੀਂ ਸਕੇਗਾ। ਫਿਰ ਇੱਕ ਹੋਰ ਗੱਲ ਆ, ਇਰਦ ਗਿਰਦ ਵਾਲੇ ਜਿਹੜੇ ਸਮਾਜਿਕ ਦੇ ਪੁੱਛ ਗਿੱਛ ਵਾਲੇ ਆ, ਉਹ ਵਾਲੇ ਚੀਜ਼ਾਂ ਵੀ ਬੱਚੇ ਨੂੰ ਬੜਾ ਤੰਗ ਕਰਦੀਆਂ ਵਾ। ਜਿੱਦਾਂ ਮੰਨ ਲਓ ਕੋਈ ਬੱਚੇ ਦਾ ਨੰਬਰ ਆ ਕਿੰਨੇ ਆ, ਕੋਈ ਵੀ ਉਹਨੂੰ ਪੁੱਛ ਲਿਆ ਤੇਰੇ ਕਿੰਨੇ ਨੰਬਰ ਆਏ ਆ, ਸਾਡੇ ਬੱਚੇ ਦੇ ਤੇ ਇੰਨੇ ਆਏ ਆ, ਉਹਦੇ ਤੇ ਇੰਨੇ ਆਏ ਆ, ਤੂੰ ਅੱਗੇ ਆ, ਤੂੰ ਹੁਸ਼ਿਆਰ ਆ, ਤੂੰ ਨਲਾਇਕ ਆ, ਤੂੰ ਇੱਦਾਂ, ਬੱਚੇ ਨੂੰ ਉਹ ਚੀਜ਼ਾਂ ਦੇ ਵਿੱਚ ਉਲਝਾ ਦਿੱਤਾ ਜਾਂਦਾ ਵਾ। ਇਸ ਕਰਕੇ ਮੈਨੂੰ ਲੱਗਦਾ ਵਾ ਕਿ ਬੱਚੇ ਜਿਹੜੇ ਜ਼ਿਆਦਾ ਸਟਰੈਸ ਦੇ ਵਿੱਚ ਜਾ ਰਹੇ ਆ ਪੜ੍ਹਾਈ ਦੇ ਚੱਕਰ ਦੇ ਵਿੱਚ, ਉਹਨਾਂ ਦਾ ਸ਼ੋਸ਼ਣ ਹੋ ਰਿਹਾ ਵਾ।
ਤੇ ਉਹ ਆਪਣੇ ਜੋ ਆਪ ਕਰਨਾ ਚਾਹੁੰਦੇ ਉਹ ਕਰ ਨਹੀਂ ਪਾ ਰਹੇ, ਤੇ ਜਿਹੜੀ ਚੀਜ਼ ਉਹਨਾਂ ਦੇ ਉੱਤੇ ਥੋਪ ਦਿੱਤੀ ਜਾਂਦੀ ਆ, ਉਹਨੂੰ ਉਹ ਧੱਕੇ ਨਾਲ ਕਰ ਰਹੇ ਆ, ਪਰ ਉਹਨਾਂ ਦੇ ਵਿੱਚ ਉਹ ਖੁਸ਼ੀ ਨਹੀਂ ਆ। ਮੈਂ ਸ਼ਰਤ ਦੇ ਨਾਲ ਕਹਿ ਸਕਦਾ ਵਾਂ ਕਿ ਤੁਸੀਂ ਜੇ ਕੋਈ ਮੇਰੀ ਇਹ ਵੀਡੀਓ ਦੇਖ ਰਿਹਾ ਵਾ, ਤੁਸੀਂ ਕਿਸੇ ਵੀ ਬੱਚੇ ਨੂੰ ਪੁੱਛ ਲਓ, 100 ਦੇ ਵਿੱਚੋਂ 70% ਬੱਚੇ ਆਪਣੇ ਚੀਜ਼ ਤੋਂ ਨਾ ਖੁਸ਼ ਹੋਣਗੇ ਜਿਨ੍ਹਾਂ ਦੇ ਨਾਲ ਆਹ ਚੀਜ਼ ਹੋ ਰਹੀ ਆ ਕਿ ਮੈਂ ਆਹ ਚੀਜ਼ ਨਹੀਂ ਕਰਨਾ ਚਾਹੁੰਦਾ, ਇਹ ਸਿਰਫ ਮੈਂ ਆਪਣੇ ਚਾਚੇ ਦੇ ਕਹਿਣ ਤੇ ਕੀਤੀ ਆ, ਆਪਣੇ ਭਰਾ ਦੇ ਕਹਿਣ ਤੇ ਕੀਤੀ ਆ, ਜਾਂ ਆਪਣੇ ਕਿਸੇ ਹੋਰ ਰਿਸ਼ਤੇਦਾਰ ਦੇ ਕਹਿਣ ਤੇ ਕੀਤੀ ਆ, ਮੈਂ ਤੇ ਉਹ ਵਾਲਾ ਕੋਰਸ ਕਰਨਾ ਚਾਹੁੰਦਾ ਸੀ। ਠੀਕ ਹੈ। ਸੋ ਜੇ ਵੀਡੀਓ ਦੇ ਵਿੱਚ ਕੋਈ ਵੀ ਚੀਜ਼ ਸਹੀ ਲੱਗੀ ਆ ਤੇ ਕਮੈਂਟ ਕਰੋ, ਨਹੀਂ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ। Thank you.